ਭਵਿੱਖਬਾਣੀ ਸੱਚ ਹੋ ਰਹੀ ਹੈ।
ਮੈਂ ਭੁੱਲ ਜਾਣਾ ਭਾਜੀ, ਮੈਂ ਤੁਹਾਨੂੰ ਪ੍ਰੋਪਰ ਡਿਟੇਲ ਚ ਦੱਸ ਰਿਹਾ ਵਾਂ, ਠੀਕ ਆ।
ਹਾਂ ਹਾਂ ਹਾਂ।
ਤੇ ਉਹ ਕਹਿੰਦੇ ਵੀ ਸਰ ਇਹਦੇ ਭਾਜੀ ਮਾਈਨਰ ਜੇ ਟੈਸਟ ਹੋਏ ਆ,
<laughs> ਹੂੰ।
ਜਿਹਦਾ ਖਰਚਾ ਵੀ 5000 ਹੀ ਆਇਆ।
ਹੂੰ
ਅੱਛਾ ਜੀ।
ਇਹਨਾਂ ਨੇ 5000 ਭਾਜੀ ਦੇਤਾ ਪਹਿਲਾਂ।
ਹੂੰ।
ਉਸ ਤੋਂ ਬਾਅਦ ਕਪਲ ਨਰੂਲਾ ਨੇ ਕਾਲ ਕਰਤੀ ਆ, ਕਪਲ ਨਰੂਲਾ ਨੇ 5000 ਰੁਪਏ ਇਹਨਾਂ ਦਾ ਵਾਪਸ ਕਰਾਤਾ।
ਹੂੰ
ਉਹ ਅੱਛਾ ਅੱਛਾ।
ਤੇ ਉਹਨਾਂ ਦੇ ਵਧੀਆ ਰਿਲੇਸ਼ਨ ਆ ਉਹਨਾਂ ਨਾਲ,
ਓਕੇ ਓਕੇ।
ਕਿਉਂਕਿ ਉਹ ਬਿਜ਼ਨਸਮੈਨ ਬੰਦੇ ਆ, ਉਹ 5-4 ਹਜ਼ਾਰ ਦਾ ਕਰ ਲੈਂਦੇ ਆ ਇੱਕ ਦੂਜੇ ਨਾਲ।
ਹੂੰ ਹੂੰ ਹੂੰ
ਹਾਂ, ਅੱਛਾ, ਹੁਣ ਮੈਂ ਕੁਝ ਬੋਲਾਂ।
ਤੇ ਆਹ ਗੱਲ ਹੋਈ ਆ ਭਾਜੀ ਫਾਈਨਲ। ਜਿਹੜੀ ਗੱਲ ਇਹ ਆ, ਮੀਨੂ ਸੀਰਾ ਦਾ ਉੱਥੇ ਕੋਈ ਵੀ ਆਪਰੇਟ ਨਹੀਂ ਹੋਇਆ, ਕਿਸੇ ਤਰ੍ਹਾਂ ਦੀ ਕੋਈ ਸਰਜਰੀ, ਕਿਸੇ ਤਰ੍ਹਾਂ ਦਾ ਕੋਈ ਟਾਂਕਾ, ਕਿਸੇ ਤਰ੍ਹਾਂ ਦਾ ਕੋਈ ਹਲਕਾ ਜਿਹਾ ਕੱਟ ਵੀ ਇਹਦੇ ਨਹੀਂ ਲਾਇਆ ਹਸਪੀਟਲ ਨੇ।
ਹੂੰ
ਹਸਪੀਟਲ ਕਹਿੰਦਾ ਜੇ ਸਾਨੂੰ ਜ਼ਰੂਰਤ ਪਈ ਅਸੀਂ ਅਫੀਸ਼ੀਅਲੀ ਅਨਾਉਂਸ ਵੀ ਕਰਾਂਗੇ ਵੀ ਅਸੀਂ ਇਹਦੀ ਕਿਸੇ ਵੀ ਪ੍ਰਕਾਰ ਦੀ ਕੋਈ ਸਰਜਰੀ ਨਹੀਂ ਕੀਤੀ।
ਹੂੰ
ਉਹਦੇ ਸਿਰਫ ਭਾਜੀ ਟੈਸਟ ਹੋਏ ਆ, ਉਹਦੇ ਟੈਸਟਾਂ ਦੇ ਪੈਸੇ ਲੱਗੇ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੋਇਆ।
ਹੂੰ।
ਐਵੇਂ ਹੀ ਕਰੀ ਜਾਂਦੀ ਆ ਭਾਜੀ ਹਸਪੀਟਲ ਨੇ ਮੇਰੇ ਆਹ ਕਰਤੇ।
ਤੁਸੀਂ ਇੱਕ ਕਲਿੱਪ ਚਲਾਓ, ਇੱਕ
ਹਾਂਜੀ।
ਹਰਪ੍ਰੀਤ ਵੀਰੇ,
ਕਲਿੱਪ ਚਲਾਓ, ਕੱਲ ਵਾਲਾ ਕਲਿੱਪ ਚਲਾਓ ਜਿਹੜੀ ਕਹਿੰਦੀ ਸੀ।
ਹਰਪ੍ਰੀਤ ਵੀਰੇ, ਹਰਪ੍ਰੀਤ ਵੀਰੇ, ਗਲੇਡੂ ਇਹ ਕਿੱਡੇ ਕਿੱਡੇ ਸੁੱਟਦੀ ਸੀ ਭਰਾਵਾ, ਮੈਂ ਐਡਾ ਦਰਦ ਸਿਹਾ, ਮੈਂ ਐਡਾ ਉਹ ਕੀਤਾ ਹੈ।
ਹਾਂ, ਮੈਂ ਉਹੀ ਕਹਿ ਰਿਹਾ ਵੀ ਉਹ ਕਲਿੱਪ ਇੱਕ ਵਾਰੀ ਚਲਾਓ ਪਲੀਜ਼,
ਮੈਂ ਭੇਜਾਂ, ਕੱਟੇ ਪਏ ਆ ਕਲਿੱਪ, ਭੇਜਾਂ?
ਮੇਰੇ ਪਏ ਆ ਮੇਰੇ ਕੋਲ, ਮੈਂ ਡਾਊਨਲੋਡ ਕਰ ਲੈਣਾ, ਪਏ ਆ ਮੇਰੇ
ਮੇਰੀ ਰਿਕੁਐਸਟ ਹੈ, ਉਹ ਕਲਿੱਪ ਚਲਾਓ ਪਲੀਜ਼, ਜਿਹਦੇ ਵਿੱਚ ਉਹਨੇ ਕਿਹਾ ਸੀ ਮੇਰੇ ਦਰਦ ਦੇਤਾ, ਦੁੱਖ ਦੇਤਾ ਮੈਨੂੰ, ਉਹ ਚਲਾਓ ਜਰਾ ਤੇ ਫਿਰ ਉਸ ਤੋਂ ਬਾਅਦ ਮੈਂ ਗੱਲ
ਆਹੋ।
ਕੋਲ।
ਕਰਨਾ।
ਭਾਜੀ ਦੇਖ ਲਏ ਉਹਨਾਂ ਨੇ, ਹਸਪੀਟਲ ਨੇ ਦੇਖ ਲਏ ਆ।
ਕਿੱਡੀ
ਤੇ
ਹਾਂ, ਤੁਸੀਂ ਦਿਖਾਓ।
ਝੂਠੀ ਹੈ।
ਹਸਪੀਟਲ ਨੇ ਭਾਜੀ ਮੈਨੂੰ ਇੱਕ ਹੀ ਗੱਲ ਕਹੀ ਆ, ਉਹ ਕਹਿੰਦੇ ਅਸੀਂ ਸੁਣਾਂਗੇ, ਤੇ ਜੇ ਸਾਨੂੰ ਸੁਣ ਕੇ ਲੱਗਿਆ ਕਿ ਸਾਡੇ ਹਸਪੀਟਲ ਦਾ ਨਾਮ ਖਰਾਬ ਹੋ ਰਿਹਾ ਵਾ, ਤਾਂ ਇਹ ਫਿਰ ਕਲਿੱਪ ਨੈਕਸਟ ਸਾਡਾ ਵਕੀਲ ਦੇਖੂਗਾ। ਤੇ ਇਹ ਬਹੁਤ ਕਸੂਤੀ ਫਸਣ ਵਾਲੀ ਆ ਭਾਜੀ, ਬਹੁਤ ਜ਼ਿਆਦਾ ਕਸੂਤੀ ਫਸਣ ਵਾਲੀ ਆ।
ਅੱਛਾ, ਠੀਕ ਹੈ। ਨਹੀਂ ਨਹੀਂ, ਫਸਾ ਕੇ ਛੱਡਣਾ,
ਇਹਨੂੰ ਐ ਨਹੀਂ ਪਤਾ ਇਹਨੂੰ ਵੀ ਇਹਨੇ ਬਹੁਤ ਹੱਦੋਂ ਵੱਧ ਕਸੂਤੀ ਫਸਣਾ ਭਾਜੀ, ਹੱਦੋਂ ਵੱਧ।
ਫਸਾ ਕੇ ਛੱਡਾਂਗੇ ਉਹ। ਮੈਂ ਕਹਿੰਦਾ ਪੂਰਾ ਫਸਾ ਕੇ ਛੱਡਣਾ ਵਿੱਚ, ਉਹ ਆਪਣਾ ਵਿੱਚ ਉਹ ਆਪਣੇ ਪੰਗੇ 'ਚ।
ਇੱਕ ਤਾਂ ਹੱਦ ਹੁੰਦੀ ਆ।
ਹਾਂ, ਤੇ ਭਾਜੀ ਬਠਿੰਡੇ, ਹਰਪ੍ਰੀਤ, ਬਠਿੰਡੇ ਵਾਲੇ
ਯਾਰ ਏਦਾਂ ਸਿਆਣਾ ਕਰੋ ਯਾਰ ਭਾਜੀ।
ਨਹੀਂ ਨਹੀਂ, ਮੈਂ ਇੱਧਰ ਭਾਜੀ ਮੈਨੂੰ ਇੱਧਰ ਆਹ ਮੈਂ ਵੀਡੀਓ ਦੇਖ ਕੇ ਹੱਸਦਾ ਪਿਆ, ਮੈਂ ਤੁਹਾਡੀ ਗੱਲ।
ਤੋਂ ਵੀ ਪਤਾ ਕਰਦੇ ਆ।
ਫੇਰ ਠੀਕ ਹੈ।
ਭਾਜੀ ਇਹ ਐਦਾਂ ਕਰਦੀ ਪਤਾ ਕਿਉਂ ਆ?
ਹੂੰ।
ਗਲੇਡੂ ਸੁੱਟੇ, ਠੀਕ ਹੈ, ਇਹਨੇ ਆਪਣਾ ਨੰਬਰ ਪਾਇਆ ਹੋਇਆ ਸੋਸ਼ਲੀ, ਠੀਕ ਹੈ, ਵੀ ਲੋਕੀ ਮੇਰਾ ਹਾਲ ਪੁੱਛਣਗੇ, ਫਿਰ ਪੁੱਛਣਗੇ ਤੁਹਾਨੂੰ ਕੋਈ ਲੋੜ ਤਾਂ ਨਹੀਂ, ਠੀਕ ਹੈ, ਫਿਰ ਉਹ ਸੇਵਾ ਭੇਜਣਗੇ।
ਹੂੰ। ਓਕੇ। ਹਾਂ। ਹੂੰ।
ਇਹ ਇਦਾਂ ਹੀ ਪੈਸੇ ਇਕੱਠੇ ਕਰਦੀ ਹੈ, ਬਾਅਦ ਚ ਉਹਨਾਂ ਨੂੰ ਬਲੌਕ ਕਰ।
ਹਾਂ।